ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਣੇ ਬਾਈ ਕੋਲ ਪਹੁੰਚ ਚੁੱਕੇ ਜੀ, ਪਿੰਡ ਤੇਜਾ ਬੀਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਹੋਰ ਸਭ ਠੀਕ ਠਾਕ ਹੈ?
ਵਧੀਆ, ਕਿਰਪਾ ਮਹਾਰਾਜ ਜੀ। ਬਾਕੀ Sandeep dairy farm ਵੇਖੇ ਸਾਰੇ ਵੀਰ ਭਰਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ?
ਵਧੀਆ ਵਧੀਆ, ਕਿਰਪਾ ਸੰਦੀਪ ਸਿੰਘ।
ਅਰੇ ਚੰਗੀ ਚੰਗੀ ਮਹਿਫਲਾਂ ਬੈਠੀਆਂ।
ਚੰਗੀਆਂ ਸੰਦੀਪ ਸਿੰਘ, ਆਪਣਾ ਮਹਿਫਲਾਂ ਚੰਗੀਆਂ ਚੰਗੀਆਂ ਬੈਠੀਆਂ, ਚੰਗਾ ਸਾਫ ਸੁਥਰਾ ਭਾਅ ਪਰ ਤੇਰਾ ਮਾਲ ਲਈ ਵੇਚਦਾ ਜਾਂਦਾ ਹਨਾ।
ਠੀਕ ਆ। ਕਿੰਨੇ ਅੱਜ?
ਆ ਸੰਦੀਪ ਸਿੰਘ ਸੱਤ ਅੱਠ ਹੈਗੀਆਂ ਵਹਿੜਾਂ ਆਪਣੇ ਕੋਲ, ਤਿੰਨ ਕੁ ਵਹਿੜਾਂ, ਤਿੰਨ ਚਾਰ ਮਹੀਆਂ।
ਕਰੀ ਜੀ।
ਕਰੋ।
ਆ ਜਾਓ। ਉਹਦੇ ਵਿੱਚੋਂ ਵੇਚ ਹੀ ਦਿੱਤਾ?
ਹਾਂ, ਵਿੱਚੋਂ ਵੇਚ ਵੀ ਗਈਆਂ ਸੰਦੀਪ ਸਿੰਘ, ਪਹਿਲਣ ਵੱਛੀ ਆ।
ਚਲੋ। ਬਸ ਠੀਕ ਆ। ਚਲੋ ਜੀ, ਚੁਆਈ ਜੂ ਠੀਕ ਹੈ ਜੀ?
ਬਿਲਕੁਲ ਓਕੇ ਸੰਦੀਪ ਸਿੰਘ, ਥਣ ਥੁਣ ਬਹੁਤ ਸੋਹਣਾ ਲੱਗਾ ਥਣ ਨੂੰ।
ਲੈ ਵੀ ਸ਼ੰਭੂ, ਦਿਖਾ ਦੇ ਕਰਾਂ ਦੀ ਨਸਲਾਂ ਵੈੜ ਤੇ ਪੂਰੀ ਬਹੁਤ ਟੌਪ ਦੀ।
ਕੁਆਲਿਟੀ ਬੜੀ ਵੱਛੀ ਦੀ। ਹੈਲੋ ਭੈਣ ਨੂੰ ਯਾਰ।
ਦਿਖਾ ਵੀ ਕਰਾਂ। ਲੋ ਤੋਰੋ। ਬਸ ਠੀਕ ਆ। ਆ ਜਾਓ ਜੀ, ਆ ਜਾਓ। ਠੀਕ ਹੈ ਫਿਰ।
ਸਾਫ ਸੁਥਰੀ।
ਬੱਚਾ ਮਗਰ ਹਨਾ ਰਾਣੇ ਬਾਈ?
ਬੱਚਾ। ਅੱਜ ਤੀਜਾ ਦਿਨ ਆ ਸੰਦੀਪ ਸਿੰਘ ਸੂਈ ਨੂੰ ਇਹਨੂੰ।
ਠੀਕ ਆ।
ਹਾਂ, ਇਹਦੇ ਕੋਲ 14-15 ਕਿਲੋ ਬੌਲਾ ਵਾ ਇਸ ਟਾਈਮ।
ਹਾਂਜੀ ਰਾਣਾ ਜੀ, ਬੋਲੋ।
ਇਹਦਾ ਆਪਣਾ ਸੰਦੀਪ ਸਿੰਘ 85 ਕਰ ਰਹੀ, 80 ਕਰ ਰਹੀ, 70,000, ਹਜ਼ਾਰ ਛੋਟ ਕਰ ਦਾਂਗੇ।
ਚਲੋ, 69,000।
69,000 ਦੀ, ਸਾਫ ਸੂਫ ਬੜੀ।
ਠੀਕ ਆ। ਤੇ ਆਹ?
ਇਹ ਜਰਸੀ ਸੰਦੀਪ ਸਿੰਘ ਅੱਜ ਹੀ ਚੋ ਕੇ ਲਿਆਂਦੀ ਸਵੇਰੇ।
ਅੱਛਾ ਜੀ।
ਹਾਂ, ਪੋਲੀ ਪਾਲੀ ਪਈ, ਸਵੇਰੇ ਚੋ ਕੇ ਲਿਆਂਦੀ ਹੈ।
ਬਿਲਕੁਲ, ਲੈ ਵੀ।
Pure jersey.
Pure jersey, ਇਹ ਵੀ ਦਿਖਾਓ ਕਰਾਣੇ। ਲੈ ਸ਼ੰਭੂ, ਇਹ ਵੀ ਦਿਖਾ, ਨਸਲ ਦਿਖਾ ਮਾੜੀ। ਬੱਚਾ ਹੀ ਮਗਰ ਬਾਈ ਇਹਦੇ ਵੀ?
ਬੱਚਾ, ਬੱਚਾ, ਬੱਚਾ।
ਲੈ, ਇਹ ਬੱਚਾ ਇਹਦੇ ਮਗਰ ਆ।
ਫੇਸ ਕੁਆਲਿਟੀ ਵੱਛੀ।
ਇਹ ਵੀ ਦੇਖੋ।
ਅਸਲ ਪਿਓਰ 110%।
ਪਿਓਰ। ਬਾਈ ਜੀ, ਕਿੰਨਾ ਦੁੱਧ ਆਉਣਾ?
ਦੁੱਧ ਇਹਦਾ ਬੌਲਾ ਇਹਦੇ ਕੋਈ 14-15 ਕਿਲੋ ਹੋਣਾ।
14-15 ਕਿਲੋ ਬੌਲਾ ਹੀ ਆ। ਵਿਖਾਓ, ਠੀਕ ਆ। ਆ ਜਾਓ, ਆ ਜਾਓ। ਆਹ ਨੀਲੀ ਮਹਿੰ ਵੀ ਲੈ ਕੇ ਨਿਕਲੇ ਹੈ।
ਆ ਨੀਲੀ ਰਾਵੀ ਦੀ ਪਹਿਲਣ ਝੋਟੀ ਲਿਆਂਦੀ, ਬਹੁਤ ਸਾਫ ਹੈ ਕੱਟੀ।
ਠੀਕ ਆ। ਰਾਣਾ ਜੀ, ਫਿਰ ਇਹਦੀ ਕੀ ਕੀਮਤ ਆ?
ਇਹਦੀ ਆਪਣਾ ਸੰਦੀਪ ਸਿੰਘ ਮੁੱਲ ਜੋ ਮਰਜ਼ੀ ਇਹਦੀ 65,000 ਦੀ, ਹਜ਼ਾਰ ਛੋਟ ਕਰ 64,000 ਦੀ ਜਰਸੀ ਮਿਲਦੀ ਨਹੀਂ ਰੁਪਈਏ ਦੀ, ਸਾਫ ਸੂਫ ਬੜੀ ਵੱਛੀ।
65,000, ਹਜ਼ਾਰ ਛੋਟ। ਠੀਕ ਆ। ਤੇ ਆਹ ਜੀ?
ਆ ਵੀ ਸੰਦੀਪ ਸਿੰਘ ਪਹਿਲਣ ਵੱਛੀ ਹੈ।
ਪਹਿਲਾ ਸੂਆ। ਇਹ ਵੀ ਦਿਖਾ ਦੇ ਸ਼ੰਭੂ, ਪਹਿਲਾ ਸੂਆ ਵੈੜ, ਬਹੁਤ ਵੱਡੀ ਵੈੜ ਆ। ਲੈ ਜੀ ਦਿਖਾਓ। ਠੀਕ ਆ। ਬਸ ਠੀਕ ਹੈ ਜੀ। ਆ ਜਾਓ ਜੀ, ਆ ਜਾਓ।
ਥਣ ਥੁਣ ਬਹੁਤ ਸੋਹਣਾ ਸੰਦੀਪ ਸਿੰਘ, ਥਣ ਵਿਖਾਈ ਵੱਛੀ ਦਾ।
ਬੱਚਾ ਮਗਰ ਇਹਦੇ ਵੀ?
ਇਹਦੇ ਬੱਚਾ ਹੈ।
ਇਹਦੇ ਮਗਰ ਬੱਚਾ ਹੀ ਆ।
ਰਾਣਾ ਜੀ, ਇਹਦੀ ਕੀ ਮੈਂ ਬਾਜੀ ਫਿਰ?
ਇਹਦੀ ਆਪਣਾ ਸੰਦੀਪ ਸਿੰਘ ਮੁੱਲ ਜੋ ਮਰਜ਼ੀ ਕਰੀਏ, ਇਹਦੀ ਆਪਣਾ 65,000 ਚੋਂ 1000 ਛੋਟ ਕਰ ਦਾਂਗੇ।
65,000, 64,000 ਦੀ।
64,000 ਦੀ ਵੱਛੀ ਸਾਫ ਬੜੀ ਥਣ ਥਣ ਖਾਈ, ਬਹੁਤ ਸੋਹਣਾ ਥਣ ਲੱਗਾ।
ਲੈ ਸ਼ੰਭੂ, ਨੀਲੀ ਵਿਖਾ ਕਰਾਂ ਦੀ। ਆ ਵਿਖਾ ਨੀਲੀ ਕਰਾਂ ਮੱਝ ਇੱਧਰ ਲਿਆ ਕੇ।
ਇਹ ਨੀਲੀ ਰਾਵੀ ਦੀ ਸੰਦੀਪ ਸਿੰਘ ਪਹਿਲਣ ਕੱਟੀ, ਬਹੁਤ ਸੋਹਣਾ ਪਹਿਲਾ ਥਣ, ਬਹੁਤ ਨੋਕ ਨਾਕ ਵਾਲਾ, ਚੌਗੀ ਮੂੰਹ।
ਸੂਆ ਬਾਜੀ ਪਹਿਲੇ? ਹਾਂ, ਠੀਕ ਆ।
ਹਾਂ, ਅਸਲ ਨੋਕ ਵਾਲਾ ਸੰਦੀਪ ਸਿੰਘ।
ਤੋਰੋ ਇਹਨੂੰ ਵੀ। ਤੋਰੋ ਜੀ, ਇਹ ਵੀ ਦਿਖਾਓ ਕਰਾਂ।
ਮਗਰ ਕੱਟਾ ਵੀ ਨੀਲੀ ਦਾ ਬਹੁਤ ਪਿਓਰ ਕੱਟਾ ਵੇ, ਐ ਬੱਗੀ ਮੁੱਛ ਵਾਲੀ,
ਬਸ ਠੀਕ, ਲੈ ਚਲੋ। ਲੈ ਸ਼ੰਭੂ, ਇਹ ਵੀ ਦਿਖਾ ਦੇ ਕਰਾਂ ਦੇ। ਠੀਕ ਹੈ ਫਿਰ। ਬਸ ਠੀਕ ਹੈ ਜੀ, ਆ ਜਾਓ, ਆ ਜਾਓ, ਆ ਜਾਓ।
ਸਾਫ ਬੜੀ ਕੱਟੀ ਸੰਦੀਪ ਸਿੰਘ,
ਨਹੀਂ, ਪਿਓਰ ਨੀਲੀ ਆ ਨਾ।
ਠੰਡੀ ਸੀ ਲੈਂਦੇ ਪਹਿਲਣਾ ਉੜ ਉੜ ਕਰਦੀਆਂ।
ਕੱਟਾ ਕੱਟੀ?
ਕੱਟਾ ਕੱਟਾ ਮਗਰ।
ਕੱਟਾ ਮਗਰ ਹੈ। ਇਹਦੀ ਬਾਜੀ ਫਿਰ ਕੀ ਮਾਰਾ?
ਇਹਦੀ ਆਪਣਾ ਸੰਦੀਪ ਸਿੰਘ ਮੁੱਲ ਜੋ ਮਰਜ਼ੀ ਕਰ ਲਈ, ਇਹਦੀ 85,000 ਚ 1000 ਛੋਟ ਕਰ ਦਾਂਗੇ, 1000 ਛੋਟ ਕਰ ਦਾਂਗੇ, ਪੂਰੇ 84 ਦੀ।
85,000 ਤੋਂ? ਚਲੋ ਜਾਣ ਦੋ, ਠੀਕ ਆ। ਬਸ ਠੀਕ ਆ, ਪੂਰੇ 84,000 ਹੀ, ਠੀਕ ਆ।
ਬਹੁਤ ਸੋਹਣਾ ਥਣ ਤੁਹਾਨੂੰ ਖਾਈ ਸ਼ੰਭੂ, ਨੇੜੇ ਹੋ ਗਏ, ਥਣ ਬਹੁਤ ਪਿਆਰਾ ਲੱਗਾ, ਐ ਨੋਕ ਵਾਲਾ ਥਣ ਲੱਗਾ, ਬਹੁਤ ਸਾਫ।
ਠੀਕ ਆ। ਵੀ ਵਾਲੀ ਨਾ ਵਾਕਈ ਗੱਲ।
ਇਹ ਨੋਕ ਆਹ ਸੰਦੀਪ ਸਿੰਘ ਆਪਣਾ ਅੱਜ ਦੂਜਾ ਹੀ ਦਿਨ ਸੂਈ ਨੂੰ, ਕੱਟੀ ਮਗਰੇ ਦੇ।
ਇਹ ਵੀ ਅੱਛਾ।
ਇਹ ਥਣ ਤੁਹਾਨੂੰ ਬਹੁਤ ਸੋਹਣਾ ਇਹਦੇ ਝੋਟੀ ਦੇ,
ਅੱਛਾ, ਮੈਂ ਦਿਖਾ ਦਿੱਤਾ ਕਰਾਂ।
ਬਹੁਤ ਸੋਹਣਾ ਥਣ ਲੱਗਾ ਇਹਨੂੰ।
ਨਹੀਂ, ਠੀਕ ਆ। ਇਹ ਵੀ ਤੋਰੋ। ਕਿੰਨਾ ਬੋਲਾ ਜੀ?
ਬੋਲਾ ਸੀ ਇਹ 10 ਕਿਲੋ ਹੈਗਾ ਇਹਦੇ ਕੋਲ, 10 11 ਕਿਲੋ।
10 ਕਿਲੋ ਬੋਲਾ ਜੀ?
ਹਾਂ, ਝੋਟੀ 12 13 ਕਿਲੋ ਦੁੱਧ ਆਰਾਮ ਨਾਲ ਚਵਾ ਦੂ।
ਨਹੀਂ, ਠੀਕ ਹੈ ਫਿਰ। ਲੈ ਜੀ, ਕਰੋ ਚੈੱਕ।
ਇਹਦਾ ਨਿੱਕਾ ਡਾਊਨ ਫਿਰਨ ਡਿਆ ਸਾਡੇ ਕੋਲ ਤੇ
ਆ ਨਿੱਕੇ ਨਹੀਂ, ਨਿੱਕੇ ਨਹੀਂ।
ਨਿੱਕੇ ਨਹੀਂ ਪਹੁੰਚੇ, ਮਾਰ ਹੱਥੀਆਂ ਤੇ
ਨਿੱਕਾ ਕਿਵੇਂ ਆ? ਪਾਈਏ ਥਣ ਮੂੰਹ ਤੇ ਹੈ ਬਾਈ।
ਆ ਨਿੱਕਿਆ ਮਾਰ ਧਾਰ ਮੂੰਹ ਤੇ ਮਾਰਨਾ ਨਾ ਧਾਰਾਂ ਪਿੱਛੇ ਬਹਿ ਕੇ ਛੋਟ ਪਾ ਦੇ ਨਿੱਕੇ ਦਾ।
ਹਰ ਸ਼ੋਟ ਬਣਾਵਾਂਗੇ ਫਿਰ ਪਾਣੇ। ਆ ਜਾ। ਨਿੱਕੇ ਨੇ ਯਾਰ ਆ ਗਿਆ ਪੁਰਾਣਾ ਕਿ ਨਹੀਂ?
ਹੂੰ
ਮੈਂ ਠੀਕ ਹੈ ਫਿਰ। ਰਾਣਾ ਜੀ, ਫਿਰ ਇਹਦੀ ਕੀ ਮਾਰਾ?
ਇਹ ਵੀ ਨਹੀਂ ਇੱਕੋ ਭਾਅ ਦੀ 85,000 ਛੋਟ ਕਰਦਾ ਇਹ ਵੀ 84,000 ਦੀ।
85,000 ਦੀ? ਚਲੋ ਠੀਕ ਆ।
ਹਾਂ, ਬਾਕੀ ਨੰਬਰ ਆਪਣਾ 97796 12422, ਪਿੰਡ ਵੀਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਸਾਨੂੰ ਫਤਿਹਗੜ੍ਹ ਚੂੜੀਆਂ ਪੈਂਦੇ।
ਸਤਿ ਸ਼੍ਰੀ ਅਕਾਲ।